ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ hoshiarpur news channel ਤੇ ਤੁਹਾਡਾ ਸਾਰਿਆਂ ਦਾ। ਮੈਂ ਚੇਤਨ ਕਸ਼ਯਪ। ਤਾਂ ਇਸ ਵਕਤ ਅਸੀਂ ਇਹ hoshiarpur ਦੇ ਪ੍ਰਸਿੱਧ dera baba jawahar dass ਜੀ soosan ਦੇ ਬਾਹਰ ਮੌਜੂਦ ਹਾਂ। ਇੱਕ ਪਾਸੇ ਜਿੱਥੇ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਉੱਥੇ ਹੀ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਮਾਣਯੋਗ ਅਦਾਲਤ ਵੱਲੋਂ ਜੇ ਉਹ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਨਰਿੰਦਰਪਾਲ ਸਿੰਘ ਅਤੇ ਅਰਵਿੰਦ ਸਿੰਘ ਇੰਦੇ ਵੱਲੋਂ ਜੋ ਮਾਣਯੋਗ ਅਦਾਲਤ ਦੇ ਵਿੱਚ ਕੇਸ ਕੀਤਾ ਗਿਆ ਸੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਡੇਰੇ ਦੀ ਬਾਗਡੋਰ ਬਾਗਡੋਰ ਹੈ ਜਿਹੜੀ ਉਹ ਦਮਦਮੀ ਟਕਸਾਲ ਭਿੰਡਰਾਂਵਾਲਾ ਜਥੇਬੰਦੀ ਵੱਲੋਂ ਜਿਹੜੀ ਇਸ ਦੀ ਸਾਂਭ ਕੀਤੀ ਜਾ ਰਹੀ ਸੀ, ਤਾਂ ਡੇਰੇ ਨੂੰ ਉਕਤ ਜਥੇਬੰਦੀ ਤੋਂ ਮੁਕਤ ਕਰਨ ਦੇ ਲਈ ਨਰਿੰਦਰਪਾਲ ਅਤੇ ਅਰਵਿੰਦ ਸਿੰਘ ਇੰਦਾ ਨਾਮਕ ਵਿਅਕਤੀ ਵੱਲੋਂ ਮਾਣਯੋਗ ਅਦਾਲਤ ਦਾ ਸਹਾਰਾ ਲਿਆ ਗਿਆ ਸੀ। ਤਾਂ ਅੱਜ ਲੰਮੇ ਅਰਸੇ ਬਾਅਦ ਉਹਨਾਂ ਦੋਹਾਂ ਵਿਅਕਤੀਆਂ, ਪਿੰਡ ਦੇ ਜੋ ਵਸਨੀਕ ਨੇ, ਉਹਨਾਂ ਦੋਹਾਂ ਵਿਅਕਤੀਆਂ ਦੇ ਹੱਕ ਦੇ ਵਿੱਚ ਫੈਸਲਾ ਆਇਆ। ਤਾਂ ਉਸ ਤੋਂ ਬਾਅਦ ਜੇਕਰ ਆਪਾਂ ਡੇਰੇ ਦੀ ਗੱਲ ਕਰੀਏ ਤਾਂ ਡੇਰੇ ਤੇ ਬੀਤੇ ਤਿੰਨ ਦਿਨਾਂ ਤੋਂ ਭਾਰੀ police ਫੋਰਸ ਤੈਨਾਤ ਹੈ। ਐਸਪੀ ਮੇਜਰ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਇੱਥੇ ਕਮਾਂਡ ਸੰਭਾਲੀ ਗਈ ਹੈ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਦੇ ਲਈ। ਉੱਥੇ ਹੀ police ਵੱਲੋਂ ਅੱਜ ਪਿੰਡ ਦੇ ਵਿੱਚ ਇੱਕ ਫਲੈਗ ਮਾਰਚ ਵੀ ਕੱਢਿਆ ਗਿਆ ਤੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਸ਼ਾਂਤੀ ਬਣਾ ਕੇ ਰੱਖਣ, ਕਿਉਂਕਿ ਕਾਨੂੰਨ ਵਿਵਸਥਾ ਸਿਕਿਉਰਿਟੀ ਪਰਪਸ ਹੈ ਜਿਹੜਾ ਇੱਕ ਮੁੱਖ ਵਿਸ਼ਾ ਬਣ ਜਾਂਦਾ ਹੈ ਅਜਿਹੇ ਹਾਲਾਤਾਂ ਦੇ ਵਿੱਚ। ਤਾਂ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਦੇ ਲਈ ਪਿੰਡ ਦੇ ਵਿੱਚ ਚੱਪੇ ਚੱਪੇ ਤੇ ਜਿਹੜੀ ਉਹ police ਦਾ ਸਖਤ ਪਹਿਰਾ ਵੀ ਦਿੱਤਾ ਜਾ ਰਿਹਾ। ਤਾਂ ਚੌਵੀ ਘੰਟੇ ਜਿਹੜੀ police ਦੀ ਤੈਨਾਤੀ ਹੈ ਇਸ ਡੇਰੇ ਦੇ ਬਾਹਰ ਕੀਤੀ ਗਈ ਹੈ। ਖੁਦ ਇਸ ਦੀ ਪੁਸ਼ਟੀ ਹੈ ਜਿਹੜੀ ਐਸਪੀ ਮੇਜਰ ਸਿੰਘ ਵੱਲੋਂ ਕੀਤੀ ਗਈ ਹੈ। ਸਵੇਰ ਸਮੇਂ ਤਕਰੀਬਨ ਦਿਨ ਦੇ ਸਮੇਂ ਜਿਹੜੀ ਪੰਜ ਸੌ ਤੋਂ ਲੈ ਕੇ ਛੇ ਸੌ ਤੱਕ ਦੀ ਨਫਰੀ ਹੈ ਜਿਹੜੀ ਮੁਲਾਜ਼ਮਾਂ ਦੀ ਇੱਥੇ ਤੈਨਾਤ ਕੀਤੀ ਗਈ ਹੈ police ਪ੍ਰਸ਼ਾਸਨ ਵੱਲੋਂ, ਤੇ ਰਾਤ ਦੇ ਸਮੇਂ ਦੇ ਵਿੱਚ ਵੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ police ਪ੍ਰਸ਼ਾਸਨ ਇਸ ਥਾਂ ਤੇ ਤੈਨਾਤ ਰਹਿੰਦਾ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ hoshiarpur ਮਾਣਯੋਗ ਅਦਾਲਤ ਵੱਲੋਂ ਨਰਿੰਦਰਪਾਲ ਅਤੇ ਅਰਵਿੰਦ ਸਿੰਘ ਇੰਦਾ, ਜਿਨ੍ਹਾਂ ਵੱਲੋਂ ਮਾਣਯੋਗ ਅਦਾਲਤ ਦਾ ਸਹਾਰਾ ਲਿਆ ਗਿਆ ਸੀ ਉਕਤ ਡੇਰੇ ਨੂੰ ਇਹ ਜਥੇਬੰਦੀ ਤੋਂ ਮੁਕਤ ਕਰਨ ਦੇ ਲਈ, ਅੱਜ ਉਹਨਾਂ ਦੇ ਹੱਕ ਦੇ ਵਿੱਚ, ਭਾਵ ਕਿ ਪਿੰਡ ਵਾਸੀਆਂ ਦੇ ਹੱਕ ਦੇ ਵਿੱਚ ਮਾਣਯੋਗ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਹੈ। ਤਾਂ ਉਸ ਫੈਸਲੇ ਤੋਂ ਬਾਅਦ ਅਦਾਰਾ hoshiarpur news ਦੀ ਟੀਮ ਵੀ ਡੇਰੇ ਦੇ ਬਾਹਰ ਪਹੁੰਚੀ ਹੈ ਤੇ ਡੇਰੇ ਦੇ ਬਾਹਰਲੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਈਆਂ ਤੇ ਅੰਦਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਖਾਸ ਕਰ police ਦੇ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਨੇ, ਉਸ ਬਾਬਤ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਉਹ ਦੇ ਰਹੇ ਹਾਂ।
ਦੇਖੋ ਜੀ, ਅਸੀਂ ਪਿਛਲੇ ਚਾਰ ਪੰਜ ਦਿਨ ਤੋਂ ਲਗਾਤਾਰ ਹੀ ਜਿਹੜਾ ਇਹਦਾ ਇਨਰ ਤੇ ਆਊਟਰ ਗਾਰਡਨ ਲਾ ਕੇ ਲਗਾਤਾਰ ਸਿਕਿਉਰਿਟੀ ਪਰਪਸ ਲਈ ਅਸੀਂ ਜਿਹੜਾ ਡਿਊਟੀ ਕਰ ਰਹੇ ਹਾਂ। ਸ਼ਿਫਟਾਂ ਵਾਈਜ਼ ਜਿਹੜੀ ਸਾਡੀ ਡਿਊਟੀ ਚੱਲਦੀ, ਜਿਹਦਾ ਇੱਕੋ ਹੀ ਇੱਕ ਮਕਸਦ ਆ ਕਿ ਜਿਹੜੀ ਡੇਰੇ ਦੀ ਜਿਹੜੀ ਸੁਰੱਖਿਆ, ਲੋਕਾਂ ਦੀ ਜਿਹੜੀ ਸੁਰੱਖਿਆ, ਉਹਨੂੰ ਕਿਸੇ ਵੀ ਕਿਸਮ ਦਾ ਜਿਹੜੇ ਉਹਦੇ ਵਿੱਚ ਕੋਈ ਵਿਘਨ ਨਾ ਪਵੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਿਫਟਾਂ ਵਿੱਚ ਲਿਜਾ ਕੇ ਜਿਹੜੀ ਡਿਊਟੀ ਕਰ ਰਹੇ ਹਾਂ ਤਾਂ ਕਿ ਲਾ ਐਂਡ ਆਰਡਰ ਦੀ ਕੋਈ ਵੀ ਪੋਜੀਸ਼ਨ ਖਰਾਬ ਨਾ ਹੋਵੇ, ਉਹ ਕਿਸੇ ਵੀ ਕਿਸਮ ਤੇ ਅਸੀਂ ਨਹੀਂ ਹੋਣ ਦੇਣੀ। ਇਸ ਕਰਕੇ ਅਸੀਂ ਚੌਵੀ ਆਵਰ ਜਿਹੜਾ ਸ਼ਿਫਟਾਂ ਵਿੱਚ ਅਸੀਂ ਜਿਹੜੀ ਇਹਦੀ ਸੁਰੱਖਿਆ ਕਰ ਰਹੇ ਹਾਂ।
ਐਸਪੀ ਸਾਹਿਬ, ਜੇਕਰ ਗੱਲ ਕਰੀਏ ਤਾਂ ਅੱਜ ਫੈਸਲਾ ਜਨਤਾ ਦੇ ਹੱਕ ਦੇ ਵਿੱਚ ਆ ਗਿਆ ਹੈ, ਤਾਂ ਡੇਰੇ ਦੇ ਅੰਦਰ ਔਰ ਜੇਕਰ ਪਿੰਡ ਦੀ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਫਲੈਗ ਮਾਰਚ ਵੀ ਗਿਆ ਕੱਢਿਆ ਗਿਆ ਔਰ ਕਿੰਨੀ ਕੁ ਤਾਦਾਦ ਦੇ ਵਿੱਚ ਇਸ ਇਸ ਵੇਲੇ ਇੱਥੇ police ਅਫਸਰ ਔਰ ਮੁਲਾਜ਼ਮ ਤੈਨਾਤ ਨੇ?
ਅ, ਤਕਰੀਬਨ ਅ, ਮੇਰੇ ਸਮੇਤ ਅਸੀਂ ਛੇ ਸੱਤ ਜੀਓ ਹੈਗੇ ਆ ਔਰ ਜਿਹੜੇ ਦਸ ਬਾਰਾਂ ਅਸੀਂ ਐਸਐਚਓ ਲੱਗੇ ਹੋਏ ਆ ਔਰ ਬਾਕੀ ਫੋਰਸ ਜਿਹੜੀ ਆ ਵੱਖ-ਵੱਖ ਦੂਸਰੇ ਜ਼ਿਲ੍ਹਿਆਂ ਤੋਂ ਵੀ ਆਈ ਆ। ਪੰਜ ਸੌ ਦੇ ਕਰੀਬ ਬੰਦਾ ਜਿਹੜਾ ਅਸੀਂ ਜਿਹੜੀ ਆ ਡੇ ਸ਼ਿਫਟ ਦੇ ਵਿੱਚ ਜਿਹੜੀ ਸੁਰੱਖਿਆ ਰੱਖਿਆ। ਰਾਤ ਨੂੰ ਵੀ ਅਸੀਂ ਐਕਸਟਰਾ ਢਾਈ ਤਿੰਨ ਸੌ ਬੰਦਾ ਜਿਹੜਾ ਰੱਖਦੇ ਆ ਔਰ ਜੀਓ ਦੀ ਨਿਗਰਾਨੀ ਵਿੱਚ ਜਿਹੜੀ ਆ ਲਗਾਤਾਰ ਇਹਦੇ ਵਿੱਚ ਅਸੀਂ ਲਾ ਕੇ ਜਿਹੜੀਆਂ ਡਿਊਟੀਆਂ ਕਰ ਰਹੇ ਹਾਂ।